ਤੇ ਦੂਜੇ Congress ਵਾਲੇ ਮੇਰੇ ਖਿਆਲ ਵਿਰੋਧ ਕਰ ਰਹੇ ਸੀ। ਨਵਜੋਤ ਸਿੱਧੂ ਜੀ ਉਹ ਕਰੀ ਜਾਂਦੇ ਨੇ, ਕਹਿੰਦੇ ਬਿਜਲੀ ਦੇ ਸਮਝੌਤੇ ਰੱਦ ਕਿਉਂ ਨਹੀਂ ਕੀਤੇ? ਸਿੱਧੂ ਸਾਹਿਬ, ਤੁਹਾਨੂੰ ਬਿਜਲੀ ਮੰਤਰੀ ਬਣਾਉਂਦੇ ਸੀ, ਤੁਸੀਂ ਤਾਂ ਭੱਜ ਗਏ ਉਦੋਂ। ਤੁਸੀਂ ਬਿਜਲੀ ਮੰਤਰੀ ਬਣ ਕੇ ਕਰ ਦਿੰਦੇ। ਅਸੀਂ ਤਾਂ ਕਰਾਂਗੇ, ਕਰਾਂਗੇ, ਤੁਹਾਨੂੰ ਬੜੀ ਜਲਦੀ ਖੁਸ਼ਖਬਰੀ ਮਿਲੂਗੀ, ਪਰ ਤੁਸੀਂ ਬਾਹਰ ਹੋਵੋਗੇ ਕਿਉਂਕਿ ਤੁਸੀਂ ਵਿਧਾਨ ਸਭਾ 'ਚ ਤਾਂ ਹੈ ਨਹੀਂ, ਉੱਥੇ ਲੈ ਕੇ ਆਵਾਂਗੇ ਅਸੀਂ ਹੁਣ ਇਹ ਕਾਨੂੰਨ ਦੇ ਵਿੱਚ ਸੋਧ ਜਿਹੜੀ ਹੈ। ਤੇ ਨਾਲੇ ਤੁਸੀਂ ਆਪਣੇ ਆਪ ਨੂੰ ਪਹਿਲਾਂ ਮਾਨਤਾ ਪ੍ਰਾਪਤ ਤਾਂ ਕਰਵਾ ਲਓ, ਮਨਜ਼ੂਰਸ਼ੁਦਾ ਤਾਂ ਕਰਵਾ ਲਓ। ਤੁਹਾਡਾ ਕੱਲ੍ਹ ਦਾ ਜਿਹੜਾ ਧਰਨਾ ਸੀ ਕਿਤੇ ਰਾਜਪੁਰੇ ਦੇ ਥਰਮਲ ਪਲਾਂਟ ਦੇ ਮੂਹਰੇ, ਕੋਈ 20-25 ਬੰਦੇ ਲਈ ਬੈਠੇ ਸੀ ਤੁਸੀਂ, ਮੈਨੂੰ ਗਾਲਾਂ ਕੱਢੀ ਜਾਂਦੇ ਸੀ। ਉਹਨੂੰ ਰਾਜਾ ਵੜਿੰਗ ਕਹਿੰਦਾ ਇਹ Congress ਦਾ ਧਰਨਾ ਹੀ ਨਹੀਂ ਸੀ, ਇਹ ਤਾਂ ਸਿੱਧੂ ਆਪਣੇ ਬੰਦੇ ਆਪ ਲਈ ਫਿਰਦਾ। ਪਹਿਲਾਂ Congress ਤੋਂ ਨਾ ਮਾਨਤਾ ਪ੍ਰਾਪਤ ਹੋ ਜਾਓ, ਫਿਰ ਵਿਰੋਧ ਕਰ ਲਿਓ। ਜੇ ਕੋਈ ਚੰਗਾ ਕੰਮ ਕਰਦਾ ਉਹਨੂੰ ਕਰ ਲੈਣ ਦਿਓ। ਸਾਡਾ ਦਿਲੋਂ Punjab ਨਾਲ ਪਿਆਰ ਹੈ, ਦਿਲੋਂ Punjab ਨਾਲ ਜੁੜੇ ਹੋਏ ਹਾਂ। Punjab ਦੀ ਮਿੱਟੀ ਸਾਡੇ ਰੋਮ ਰੋਮ 'ਚ ਬਸੀ ਹੋਈ ਹੈ। Punjab ਦਾ ਅੰਨ ਖਾਂਦੇ ਹਾਂ, Punjab ਦਾ ਪਾਣੀ ਪੀਂਦੇ ਹਾਂ, Punjab ਨਾਲ ਕਦੇ ਧੋਖਾ ਨਹੀਂ ਕਰਾਂਗੇ। ਨੀਤਾਂ ਸਾਫ਼ ਨੇ।